ਜਿਸ ਕੁੜੀ ਅਤੇ ਮੁੰਡੇ ਦੀ ਲਵ ਮੈਰਿਜ ਕਰਕੇ ਮੁੰਡੇ ਦੀ ਮਾਂ ਨੂੰ ਗਲੀਆਂ ਦੇ ਵਿੱਚ ਗਲਤ ਹਾਲਤ ਦੇ ਵਿੱਚ ਘੁਮਾਇਆ ਗਿਆ, ਉਹ ਮੁੰਡਾ ਕੁੜੀ ਹੁਣ ਕੈਮਰੇ ਦੇ ਸਾਹਮਣੇ ਆ ਚੁੱਕੇ ਨੇ, ਜਿਨ੍ਹਾਂ ਨੇ ਦੱਸਿਆ ਕਿ ਕੁੜੀ ਦਾ ਵਿਆਹ ਕਿਤੇ ਹੋਰ ਕਰਵਾਉਣ ਲੱਗੇ ਸਨ ਅਤੇ ਉਸ ਦੇ ਨਾਲ-ਨਾਲ ਮੁੰਡੇ ਨੂੰ ਧਮਕੀ ਦਿੱਤੀ ਹੋਈ ਸੀ ਕਿ ਜਦੋਂ ਕੁੜੀ ਦਾ ਵਿਆਹ ਹੋ ਗਿਆ, ਉਸ ਤੋਂ ਬਾਅਦ ਤੈਨੂੰ ਮਾਰ ਦੇਵਾਂਗੇ। ਇਸੇ ਹੀ ਦੋਚਿੱਤੀ ਦੇ ਵਿੱਚ ਫਸੀ ਇਹ ਕੁੜੀ ਵਿਆਹ ਕਰਵਾ ਤਾਂ ਰਹੀ ਸੀ ਕਿਸੇ ਹੋਰ ਨਾਲ ਆਪਣੇ ਘਰਦਿਆਂ ਦੇ ਕਹਿਣ ਤੇ, ਪਰ ਜਦੋਂ ਉਸ ਨੂੰ ਪਤਾ ਲੱਗਿਆ ਕਿ ਭਰਾ ਇਹ ਸਾਜ਼ਿਸ਼ ਰਚ ਰਹੇ ਨੇ ਕਿ ਇਸ ਵਿਆਹ ਤੋਂ ਬਾਅਦ ਇਸ ਮੁੰਡੇ ਨੂੰ, ਜਿਸ ਦੇ ਨਾਲ ਉਸਨੇ ਹੁਣ ਵਿਆਹ ਕਰਵਾਇਆ ਹੈ, ਮਾਰ ਦੇਣਗੇ, ਇਸ ਦੇ ਚਲਦੇ ਹੋਏ ਉਸਨੇ ਵਿਆਹ ਤੋਂ ਇਨਕਾਰ ਕੀਤਾ ਅਤੇ ਇਸ ਮੁੰਡੇ ਦੇ ਨਾਲ ਜਾ ਕੇ ਕੋਰਟ ਮੈਰਿਜ ਕਰਵਾ ਲਈ, ਜਿਸ ਕਰਕੇ ਪਰਿਵਾਰਿਕ ਮੈਂਬਰ ਦੁੱਖ, ਨਿਰਾਸ਼ਾ ਅਤੇ ਗੁੱਸੇ ਦੇ ਵਿੱਚ ਸੀ। ਪਰ ਜਿਹੜੀ ਉਹਨਾਂ ਨੇ ਹਰਕਤ ਕੀਤੀ, ਉਹ ਕਿਸੇ ਵੀ ਹਾਲਤ ਦੇ ਵਿੱਚ ਮਾਫ ਕਰਨ ਯੋਗ ਨਹੀਂ ਹੈ। ਸਖਤ ਤੋਂ ਸਖਤ ਸਜ਼ਾ ਕੁੜੀ ਆਪਣੇ ਹੀ ਪਰਿਵਾਰ ਦੇ ਲਈ ਮੰਗ ਰਹੀ ਹੈ। ਉਸ ਦਾ ਕਹਿਣਾ ਹੈ ਕਿ ਉਸ ਦੇ ਭਰਾਵਾਂ ਅਤੇ ਮਾਂ ਨੂੰ ਅਜਿਹੀ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਹੋਰ ਅਜਿਹੀ ਗਲਤੀ ਨਾ ਕਰੇ। ਲਵ ਮੈਰਿਜ ਕਰਵਾਉਣ ਵਾਲੇ ਮੁੰਡਾ ਕੁੜੀ ਕੈਮਰੇ ਦੇ ਸਾਹਮਣੇ ਆਏ। 7 ਸਾਲ ਤੋਂ ਕੁੜੀ ਆਪਣੇ ਪਰਿਵਾਰ ਨੂੰ ਇਹੀ ਕਹਿੰਦੀ ਰਹੀ ਕਿ ਉਸਨੇ ਇਸੇ ਮੁੰਡੇ ਦੇ ਨਾਲ ਵਿਆਹ ਕਰਨਾ ਹੈ। ਵਿਆਹ ਕਰਵਾਉਣਾ ਚਾਹੁੰਦੀ ਸੀ, ਪਰ ਘਰ ਦੇ ਮੰਨੇ ਨਹੀਂ, ਕਿਉਂਕਿ ਘਰ ਦੇ ਨੇੜੇ ਨੇੜੇ ਰਹਿੰਦੇ ਸਨ। ਗੁਆਂਢ ਦੇ ਵਿੱਚ ਹੋਣ ਕਰਕੇ ਉਹ ਵਿਹੜੇ ਦੇ ਵਿੱਚ ਇਸ ਨੂੰ ਆਪਣੀ ਬਦਨਾਮੀ ਮੰਨਦੇ ਸਨ। ਉਹਨਾਂ ਦੀ ਧੀ ਨੇ ਕਿਹਾ ਕਿ ਹੁਣ ਵੀ ਬਦਨਾਮੀ ਹੋਈ ਹੈ, ਪਹਿਲਾਂ ਹੀ ਮੰਨ ਜਾਂਦੇ ਤਾਂ ਚੰਗੇ ਰਹਿੰਦੇ। ਦਰਅਸਲ ਕੁੜੀ ਦਾ ਵਿਆਹ ਕਿਤੇ ਹੋਰ ਰੱਖ ਦਿੱਤਾ ਗਿਆ ਸੀ। ਬਰਾਤ 10 ਕੁ ਦਿਨਾਂ ਬਾਅਦ ਆ ਜਾਣੀ ਸੀ। ਘਰ ਦੇ ਵਿੱਚ ਤਿਆਰੀਆਂ ਹੋ ਰਹੀਆਂ ਸਨ, ਪਰ ਇਸ ਦੇ ਵਿਚਾਲੇ ਜਦੋਂ ਕੁੜੀ ਨੂੰ ਪਤਾ ਲੱਗਦਾ ਹੈ ਕਿ ਉਸ ਦੇ ਭਰਾ ਨਾਲੋਂ ਨਾਲ ਉਸ ਮੁੰਡੇ ਦੇ ਨਾਲ ਵੀ ਖਾਰ ਖਾਂਦੇ ਨੇ ਜਿਸ ਨੂੰ ਉਹ ਪਿਆਰ ਕਰਦੀ ਹੈ, ਜਿਸ ਦੀ ਮਾਂ ਨੂੰ ਇਸ ਸਮੇਂ ਗਲੀਆਂ ਦੇ ਵਿੱਚ ਘੁਮਾਇਆ ਗਿਆ ਹੈ, ਉਸ ਦੀ ਜਾਨ ਲੈ ਲੈਣਗੇ, ਜਿਸ ਦੇ ਚਲਦੇ ਹੋਏ ਉਹ ਉਸੇ ਮੁੰਡੇ ਦੇ ਨਾਲ ਭੱਜ ਜਾਂਦੀ ਹੈ। ਆਪਣੇ ਪਰਿਵਾਰ ਦੇ ਲਈ ਵੱਧ ਤੋਂ ਵੱਧ ਸਜ਼ਾ ਮੰਗ ਰਹੀ ਇਹ ਕੁੜੀ ਕਹਿ ਰਹੀ ਹੈ ਕਿ ਉਹਨਾਂ ਨੇ ਮੇਰੀ ਸੱਸ ਦੇ ਨਾਲ ਨਹੀਂ, ਸਗੋਂ ਆਪਣੀ ਮਾਂ ਦੇ ਨਾਲ ਇਹ ਗੰਦੀ ਹਰਕਤ ਕੀਤੀ ਹੈ ਤੇ ਉਸ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਹੈ। ਕੁੜੀ ਅਤੇ ਮੁੰਡੇ ਦੋਹਾਂ ਨੇ ਕਿਹਾ ਕਿ ਗਲਤੀ ਸਾਡੀ ਸੀ, ਸਜ਼ਾ ਵੀ ਸਾਨੂੰ ਮਿਲਣੀ ਚਾਹੀਦੀ ਸੀ। ਜੋ ਕੁਝ ਵੀ ਕੁੜੀ ਦੇ ਭਰਾਵਾਂ ਨੇ ਕੀਤਾ, ਉਹ ਗਲਤ ਹੈ। ਕੁੜੀ ਬਾਰ-ਬਾਰ ਇਹ ਕਹਿੰਦੀ ਨਜ਼ਰ ਆਈ ਕਿ ਸੱਸ ਦੇ ਨਾਲ ਗਲਤ ਕੀਤਾ ਗਿਆ ਹੈ ਅਤੇ ਉਸ ਦੇ ਪਰਿਵਾਰ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਕੁੜੀ ਨੇ ਕਿਹਾ ਕਿ ਜੇਕਰ ਮੈਂ ਵਿਆਹ ਉੱਥੇ ਕਰਵਾ ਲੈਂਦੀ ਜਿੱਥੇ ਘਰ ਦੇ ਚਾਹੁੰਦੇ ਸਨ, ਤਾਂ ਫਿਰ ਉਹਨਾਂ ਨੇ ਇਸ ਮੁੰਡੇ ਨੂੰ ਮਾਰ ਦੇਣਾ ਸੀ, ਕਿਉਂਕਿ ਉਹ ਇਸ ਗੱਲ ਦੀ ਧਮਕੀ ਬਾਰ-ਬਾਰ ਦਿੰਦੇ ਹੁੰਦੇ ਸੀ। ਕੁੜੀ ਅਤੇ ਮੁੰਡਾ ਬੀਤੇ 7 ਸਾਲ ਤੋਂ ਇੱਕ ਦੂਸਰੇ ਨੂੰ ਜਾਣਦੇ ਸਨ, ਸਕੂਲ ਸਮੇਂ ਤੋਂ ਹੀ ਇਕੱਠੇ ਸੀ। ਪਰਿਵਾਰ ਦੇ ਵਿੱਚ ਵਿਆਹ ਦੀ ਗੱਲ ਕੀਤੀ ਗਈ, ਪਰ ਘਰਦਿਆਂ ਨੇ ਮਨਾ ਕਰ ਦਿੱਤਾ।
ਕੁੜੀ ਦਾ ਵਿਆਹ ਕਿਤੇ ਹੋਰ ਜਦੋਂ ਰੱਖ ਦਿੱਤਾ ਗਿਆ ਤਾਂ ਕੁੜੀ ਨੂੰ ਦੇਰ ਬਾਅਦ ਉਸ ਦੀ ਫੋਟੋ ਦਿਖਾਈ ਗਈ। ਉਹ ਮੁੰਡਾ ਨਸ਼ੇ ਕਰਦਾ ਸੀ, ਜਿਸ ਕਰਕੇ ਕੁੜੀ ਨੇ ਉੱਥੇ ਵਿਆਹ ਕਰਨ ਤੋਂ ਸਾਫ਼ ਇਨਕਾਰ ਕੀਤਾ ਤੇ ਉਸੇ ਮੁੰਡੇ ਨਾਲ ਵਿਆਹ ਕੀਤਾ ਜੋ ਕਿ ਉਸਦੇ ਗੁਆਂਢ ਦੇ ਵਿੱਚ ਰਹਿੰਦਾ ਸੀ। ਇਸ ਮੁੰਡੇ ਨੇ ਵੀ ਇਹੀ ਕਿਹਾ ਕਿ ਮੈਨੂੰ ਕਈ ਵਾਰ ਉਹਨਾਂ ਨੇ ਧਮਕੀ ਦਿੱਤੀ ਸੀ ਕਿ ਜਦੋਂ ਸਾਡੀ ਧੀ ਦਾ ਵਿਆਹ ਹੋ ਗਿਆ ਤਾਂ ਤੈਨੂੰ ਮਾਰ ਦੇਵਾਂਗੇ। ਜਦੋਂ ਇਹਨਾਂ ਦੋਵਾਂ ਨੇ ਕੋਰਟ ਮੈਰਿਜ ਕਰਵਾਈ, ਉਸ ਸਮੇਂ ਵੀ ਉਹਨਾਂ ਦਾ ਪਰਿਵਾਰ ਇਸ ਦੇ ਮੱਥੇ ਲੱਗਿਆ ਸੀ। ਮੁੰਡੇ ਦਾ ਕਹਿਣਾ ਹੈ ਕਿ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਮੇਰੀ ਮਾਂ ਦੇ ਨਾਲ ਬਹੁਤ ਜ਼ਿਆਦਾ ਗਲਤ ਹੋਇਆ, ਇਸ ਕਰਕੇ ਉਸ ਪਰਿਵਾਰ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਕੁੜੀ ਪਹਿਲਾਂ ਵੀ ਹਾਲਾਂਕਿ ਉਹਨਾਂ ਦੇ ਘਰ ਆਈ ਸੀ, ਪਰ ਉਸ ਦੇ ਹੀ ਮਾਂ-ਬਾਪ ਨੇ ਕੁੜੀ ਨੂੰ ਵਾਪਸ ਉਸ ਦੇ ਘਰ ਭੇਜ ਦਿੱਤਾ ਸੀ। ਇਸ ਮੌਕੇ ਤੇ ਕੁੜੀ ਨੇ ਇਹ ਵੀ ਕਿਹਾ ਕਿ ਸਾਨੂੰ ਇਹ ਸੀ ਕਿ ਵਿਆਹ ਕਰਵਾਉਣ ਤੋਂ ਬਾਅਦ ਹੌਲੀ-ਹੌਲੀ ਪਰਿਵਾਰਕ ਮੈਂਬਰ ਆਪਣੇ ਆਪ ਮੰਨ ਜਾਣਗੇ, ਪਰ ਅਜਿਹਾ ਕੁਝ ਵੀ ਨਹੀਂ ਹੋਇਆ, ਸਗੋਂ ਜਿਹੜਾ ਕੁਝ ਹੁਣ ਹੋ ਚੁੱਕਿਆ ਇਸ ਤੋਂ ਬਾਅਦ ਉਹਨਾਂ ਨੂੰ ਲਵ ਮੈਰਿਜ ਕਰਵਾਉਣ ਦਾ ਵੀ ਅਫਸੋਸ ਹੈ। ਉਹਨਾਂ ਨੇ ਕਿਹਾ, ਹਾਲਾਂਕਿ ਅਸੀਂ ਇੱਕ ਦੂਸਰੇ ਦੇ ਨਾਲ ਬਹੁਤ ਖੁਸ਼ ਹਾਂ ਤੇ ਸਾਡਾ ਫੈਸਲਾ ਸਹੀ ਸੀ, ਪਰ ਇਹ ਨਹੀਂ ਪਤਾ ਸੀ ਕਿ ਉਸਦੇ ਭਰਾ ਐਡੀ ਵੱਡੀ ਗਲਤੀ ਕਰਨਗੇ। ਉਹਨਾਂ ਨੇ ਇੱਕ ਹਿਸਾਬ ਦੇ ਨਾਲ ਆਪਣੀ ਮਾਂ ਦੇ ਨਾਲ ਗਲਤ ਕੀਤਾ। ਇਹ ਲਫ਼ਜ਼ ਕੁੜੀ ਦੇ ਨੇ, ਜਿਸ ਦੀ ਸੱਸ ਦੇ ਨਾਲ ਇਹ ਸਭ ਕੁਝ ਮਾੜਾ ਹੋਇਆ।
ਤੇ ਜੀ ਇਹ ਮੇਰੇ ਗਲ ਪਏ ਆ ਕੇ ਪੰਜ ਜਣੇ, ਠੀਕ ਆ। ਕੁੜੀ ਮੁੰਡੇ ਦੀ ਗੱਲ ਸੀ, ਮੇਰੇ ਨਾਲ ਮਤਲਬ ਨਹੀਂ ਕੋਈ ਇਹਨਾਂ ਦਾ ਹੱਥੀਂ ਪੱਖੀ ਪੈਣ ਦਾ। ਮੈਂ ਆਪਦੀ ਭੱਜ ਨੱਸ ਕੇ ਜਾਨ ਬਚਾਈ, ਇਹਨਾਂ ਮੈਨੂੰ ਬਹੁਤ ਮੰਦਾ ਹਾਲਤ ਕੀਤਾ, ਲੀੜੇ ਮੇਰੇ ਪਾੜੇ ਆ, ਨਾਲਾ ਮੇਰਾ ਖੋਲਣ ਲੱਗੇ ਆ, ਠੀਕ ਆ। ਮੈਂ ਹੁਣ ਇਹ ਚਾਹੁੰਦੀ ਵੀ ਇਹ ਜੇਲ੍ਹ 'ਚ ਜਾਣੇ ਚਾਹੀਦੇ ਇਹ ਸਾਰੇ, ਉਹ ਪੰਜ ਜਣੇ, ਇੱਕ ਬੁੜੀ ਤੇ ਚਾਰ ਬੰਦੇ। ਸਾਡੀ ਮੰਗ ਇਹ ਵੀ ਇਹਨਾਂ ਨੂੰ ਪਰਚਾ ਹੋਵੇ ਤੇ ਜੇਲ੍ਹ 'ਚ ਜਾਣ, ਸਾਨੂੰ ਪਤਾ ਲੱਗੇ ਵੀ ਠੀਕ ਇਹਨਾਂ ਦੀ ਕੀਤੀ ਜਿਹੋ ਜਿਹੀ ਇਹਨਾਂ ਨੂੰ ਭੋਗਣੀ ਪਈ।
ਘਰ ਦੀ ਕੁੜੀ ਜਦੋਂ ਕਿਸੇ ਹੋਰ ਮੁੰਡੇ ਦੇ ਨਾਲ ਮਰਜ਼ੀ ਨਾਲ ਵਿਆਹ ਕਰਵਾਉਂਦੀ ਹੈ ਤਾਂ ਉਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੂੰ ਅਜਿਹਾ ਗੁੱਸਾ ਚੜ੍ਹਦਾ ਹੈ ਕਿ ਉਹ ਇੰਨਾ ਗਲਤ ਕਾਰਾ ਕਰ ਬੈਠੇ ਨੇ, ਜਿਸ ਨੂੰ ਸੁਣਨ ਅਤੇ ਦੇਖਣ ਤੋਂ ਬਾਅਦ ਹਰ ਕੋਈ ਸ਼ਰਮਸਾਰ ਹੋ ਰਿਹਾ। ਪ੍ਰੇਮ ਵਿਆਹ ਦੇ ਚੱਲਦੇ ਹੋਏ ਉਹਨਾਂ ਦੀ ਕੁੜੀ ਘਰ ਤੋਂ ਚਲੀ ਗਈ, ਪਰ ਇਸ ਤੋਂ ਬਾਅਦ ਉਸ ਦੇ ਭਰਾਵਾਂ ਅਤੇ ਮਾਂ ਨੇ ਮੁੰਡੇ ਦੀ ਮਾਂ, ਜਿਸ ਮੁੰਡੇ ਦੇ ਨਾਲ ਕੁੜੀ ਨੇ ਵਿਆਹ ਕਰਵਾਇਆ ਸੀ, ਉਸ ਮੁੰਡੇ ਦੀ ਮਾਂ ਨੂੰ ਅਜਿਹੀ ਹਾਲਤ ਦੇ ਵਿੱਚ ਗਲੀਆਂ 'ਚ ਘੁਮਾਇਆ ਕਿ ਦੇਖਣ ਵਾਲੇ ਵੀ ਆਪਣੀਆਂ ਅੱਖਾਂ ਬੰਦ ਕਰ ਰਹੇ ਸਨ। ਤਰਨਤਾਰਨ ਦੇ ਵਿੱਚ ਨਗਨ ਹਾਲਤ ਦੇ ਵਿੱਚ ਇੱਕ ਬਜ਼ੁਰਗ ਮਾਂ ਨੂੰ ਘੁਮਾਉਣ ਦੇ ਮਾਮਲੇ ਦੇ ਵਿੱਚ ਪੁਲਿਸ ਨੇ ਹੁਣ ਕਈ ਜਣਿਆਂ ਨੂੰ ਕਾਬੂ ਕੀਤਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਜਿਨ੍ਹਾਂ ਨੂੰ ਦੇਖ ਰਹੇ ਹੋ, ਇਹ ਉਹੀ ਦਰਿੰਦੇ ਨੇ ਜਿਨ੍ਹਾਂ ਨੇ ਮਾਂ ਦੀ ਇੱਜ਼ਤ ਦੀ ਭੋਰਾ ਪਰਵਾਹ ਨਹੀਂ ਕੀਤੀ ਅਤੇ ਖੁਦ ਦੀ ਵੀ ਸ਼ਰਮ, ਲਿਹਾਜ਼ ਅਤੇ ਸੋਚ ਡੁਬੋ ਦਿੱਤੀ ਹੈ। ਤਰਨਤਾਰਨ ਦੇ ਵਿੱਚ ਗੁਆਂਢ ਦੇ ਵਿੱਚ ਰਹਿੰਦੀ ਲੜਕੀ ਦੇ ਨਾਲ ਪ੍ਰੇਮ ਵਿਆਹ ਕਰਾਉਣ ਤੋਂ ਬਾਅਦ ਉਸ ਦੀ ਮਾਂ ਨੂੰ ਨਿਰਵਸਤਰ ਕੀਤਾ ਗਿਆ ਸੀ। ਇਸੇ ਮਾਮਲੇ ਦੇ ਵਿੱਚ ਪੁਲਿਸ ਨੇ ਹੁਣ ਵੱਡੀ ਕਾਰਵਾਈ ਕੀਤੀ ਹੈ।
ਗ੍ਰਿਫਤਾਰੀ ਤੋਂ ਬਾਅਦ ਪੁਲਿਸ ਨੇ ਦੱਸਿਆ ਕਿ ਕਿੰਜ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਤੇ ਇਸ ਦੇ ਪਿੱਛੇ ਦਾ ਕਾਰਨ ਕੀ ਸੀ ਅਤੇ ਹੁਣ ਜਿਹੜੇ ਰਹਿੰਦੇ ਮੁਲਜ਼ਮ ਨੇ ਉਹਨਾਂ ਨੂੰ ਕਿੰਜ ਗ੍ਰਿਫਤਾਰ ਕੀਤਾ ਜਾਣਾ ਹੈ। ਵਲਟੋਹਾ ਪੁਲਿਸ ਨੂੰ ਦਿੱਤੇ ਬਿਆਨ ਦੇ ਵਿੱਚ ਔਰਤ ਨੇ ਦੱਸਿਆ ਸੀ ਕਿ ਉਸਦੇ ਲੜਕੇ ਨੇ ਕਰੀਬ ਇੱਕ ਮਹੀਨਾ ਪਹਿਲਾਂ ਗੁਆਂਢ ਦੇ ਵਿੱਚ ਰਹਿੰਦੀ ਕੁੜੀ ਦੇ ਨਾਲ ਕੋਰਟ ਮੈਰਿਜ ਕਰਵਾਈ ਸੀ। 24 ਫਰਵਰੀ ਨੂੰ ਉਹ ਘਰੋਂ ਨਿਕਲਿਆ ਅਤੇ 9 ਮਾਰਚ ਨੂੰ ਕੋਰਟ ਮੈਰਿਜ ਕਰਵਾ ਲਈ ਸੀ। ਇਸੇ ਰੰਜਿਸ਼ ਦੇ ਚਲਦਿਆਂ 31 ਮਾਰਚ ਦੀ ਸ਼ਾਮ ਨੂੰ ਅਣਪਛਾਤੇ ਵਿਅਕਤੀ ਲੜਕੀ ਦੇ ਭਰਾ ਤੇ ਮਾਤਾ ਦੇ ਨਾਲ ਉਹਨਾਂ ਦੇ ਘਰ ਦੇ ਬਾਹਰ ਆਏ, ਹੰਗਾਮਾ ਕੀਤਾ, ਗਾਲੀ ਗਲੋਚ ਕੀਤਾ ਤੇ ਉਸ ਤੋਂ ਬਾਅਦ ਜਦੋਂ ਬਾਹਰ ਆਂਦੀ ਹੈ ਇਹ ਔਰਤ ਤਾਂ ਉਸ ਦੇ ਕੱਪੜੇ ਫਾੜ ਦਿੱਤੇ ਗਏ, ਉਸ ਨੂੰ ਗਲੀਆਂ ਦੇ ਵਿੱਚ ਘੁਮਾਇਆ ਗਿਆ। ਜਿਸ ਚੁੰਨੀ ਦੇ ਨਾਲ ਉਹ ਖੁਦ ਦਾ ਸਰੀਰ ਢੱਕ ਰਹੀ ਸੀ, ਉਸ ਚੁੰਨੀ ਨੂੰ ਵੀ ਖੋਹ ਲਿਆ ਗਿਆ। ਵਾਲਾਂ ਤੋਂ ਫੜ ਕੇ ਉਸ ਨੂੰ ਕੁੱਟਿਆ ਗਿਆ ਤੇ ਨਾਲ ਹੀ ਉਸ ਦੀ ਇਹ ਗਲਤ ਵੀਡੀਓ ਬਣਾਉਣ ਤੋਂ ਬਾਅਦ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ ਗਈ। ਦੁਕਾਨਦਾਰ ਦੇ ਵਿਰੋਧ ਤੋਂ ਬਾਅਦ ਵੀਡੀਓ ਬਣਾਉਣੀ ਬੰਦ ਹੁੰਦੀ ਹੈ, ਕਿਉਂਕਿ ਇਹ ਔਰਤ ਭੱਜਦੀ ਭੱਜਦੀ ਇੱਕ ਦੁਕਾਨ ਦੇ ਅੰਦਰ ਵੜ ਜਾਂਦੀ ਹੈ। ਉਹਨਾਂ ਤੋਂ ਬਚਣ ਲਈ ਦੁਕਾਨਾਂ ਦੇ ਵਿੱਚ ਲੁਕ ਗਈ, ਪਰ ਇਹ ਮੁੰਡੇ ਫਿਰ ਵੀ ਉਸ ਦੇ ਪਿੱਛੇ ਪਏ ਰਹੇ ਅਤੇ ਉਸ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ। ਇਸ ਸੰਬੰਧੀ ਹੀ ਪੁਲਿਸ ਨੇ ਜਾਂਚ ਪੜਤਾਲ ਕਰਦੇ ਹੋਏ ਹੁਣ ਪੀੜਤ ਔਰਤ ਦੀ ਸ਼ਿਕਾਇਤ ਦੇ ਆਧਾਰ ਤੇ ਹੀ ਸ਼ਰਨਜੀਤ ਸਿੰਘ ਉਰਫ ਸਨੀ, ਗੁਰਚਰਨ ਸਿੰਘ, ਕੁਲਵਿੰਦਰ ਕੌਰ ਉਰਫ ਮਾਣੀ ਅਤੇ ਦੋ ਅਣਪਛਾਤਿਆਂ ਖਿਲਾਫ ਮਾਮਲਾ ਦਰਜ ਕਰਦੇ ਹੋਏ ਕਈਆਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਅਤੇ ਜਿਹੜੇ ਹੁਣ ਨਹੀਂ ਆਏ ਪੁਲਿਸ ਦੇ ਅੜਿੱਕੇ, ਉਹਨਾਂ ਦੀ ਵੀ ਛਾਪੇਮਾਰੀ ਕੀਤੀ ਜਾ ਰਹੀ ਹੈ।
ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੀ ਜਿਹੜੀ ਜਾਣਕਾਰੀ ਦਿੱਤੀ ਸੀ, ਉਸੇ ਲੜੀ ਦੇ ਵਿੱਚ ਜਿਹੜਾ ਚੌਥਾ ਦੋਸ਼ੀ ਆ ਸ਼ਰਨਜੀਤ ਸਿੰਘ ਅਲੀਅਸ ਸੰਨੀ ਸਨ of Baldev Singh ਵਾਸੀ ਵਲਟੋਹਾ, ਇਹਨੂੰ ਵੀ ਅੱਜ ਮੁਕੱਦਮਾ ਦੇ ਵਿੱਚ ਗ੍ਰਿਫਤਾਰ ਕਰ ਲਿਆ। ਸੋ ਟੋਟਲ ਹੁਣ ਤੱਕ ਇਹ ਇਸ ਮੁਕੱਦਮਾ ਦੇ ਵਿੱਚ, ਜਿਹਦੇ ਵਿੱਚ ਇੱਕ ਔਰਤ ਦੀ ਜਿਹੜੀ ਆ ਉਹ ਅਸ਼ਲੀਲ ਵੀਡੀਓ ਵੀ ਬਣਾਈ ਗਈ ਸੀ ਤੇ ਉਹਨੂੰ ਕੁੱਟਮਾਰ ਵੀ ਕੀਤੀ ਗਈ ਸੀ, ਉਸ 'ਚ ਹੁਣ ਤੱਕ ਜਿਹੜੇ ਚਾਰ ਦੋਸ਼ੀ ਨੇ ਉਹ ਗ੍ਰਿਫਤਾਰ ਹੋ ਚੁੱਕੇ ਨੇ। ਇਹਨਾਂ ਦੀ ਗ੍ਰਿਫਤਾਰੀ ਕਾਨੂੰਨ ਮੁਤਾਬਕ ਜਿਹੜੀ ਆ ਪਾ ਲਈ ਗਈ ਆ। ਜਿਹੜੀ ਹੁਣ ਤੱਕ ਦੀ ਪੁੱਛਗਿੱਛ ਹੈ, ਇਹਨਾਂ ਨੇ ਦੱਸਿਆ ਵੀ ਸਾਡੇ ਤੋਂ ਇਲਾਵਾ ਕੋਈ ਹੋਰ ਬੰਦਾ ਹੈ ਨਹੀਂ ਸੀ, ਪਰੰਤੂ ਫਿਰ ਵੀ ਇਹਨਾਂ ਦੀ ਜਿਹੜੀ ਮਜ਼ੀਦ ਪੁੱਛਗਿੱਛ ਆ ਉਹ ਰਿਮਾਂਡ ਹਾਸਲ ਕਰਕੇ ਕੀਤੀ ਜਾਊਗੀ ਅਤੇ ਜਿਹੜਾ ਹੱਕੀ ਦੋਸ਼ੀ ਆ ਉਹਨੂੰ ਵੀ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਊਗਾ।